ਪੰਜਾਬ ਸਰਕਾਰ ਵੱਲੋਂ ਅੱਜ ਪੰਜਾਬੀ ਹਫ਼ਤੇ ਦੇ ਆਖਰੀ ਦਿਨ ਮੁੱਖ ਮੰਤਰੀ captain amrinder singh ਜੀ ਵੱਲੋਂ ਪੂਰੇ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਅਧਿਆਪਕਾਂ, ਵਿਦਿਆਰਥੀਆਂ ਤੇ ਆਪਣੇ ਵਰਕਰਾਂ ਨਾਲ ਆਨਲਾਈਨ ਵਰਚੁਅਲ ਮੀਟਿੰਗ ਕੀਤੀ, ਜਿਸ ਤਹਿਤ ਹੁਸ਼ਿਆਰਪੁਰ ਦੇ ਮਿੰਨੀ ਤਸਕਰੀ ਵਿਖੇ ਕੈਬਨਿਟ ਮੰਤਰੀ ਸੁੰਦਰ ਸ਼ਾਮ ਅਰੋੜਾ ਸ਼ਾਮਿਲ ਹੋਏ। ਇਸ ਮੌਕੇ ਉਹਨਾਂ ਨਾਲ ਡਿਪਟੀ ਕਮਿਸ਼ਨਰ ਮੈਡਮ ਅਵਨੀਤ ਰਿਆਇਤ, ਅਧਿਆਪਕ ਤੇ ਕਾਂਗਰਸ ਦੇ ਪ੍ਰਤੀਨਿਧ ਹਾਜ਼ਰ ਸਨ।
ਇਸ ਪੰਜਾਬੀ ਦਿਹਾੜਾ ਜਿਹੜਾ ਹਫ਼ਤਾ ਮਨਾਇਆ ਜਾ ਰਿਹਾ ਹੈ, ਇੱਕ ਪੰਜਾਬ ਦੀ ਪਹਿਚਾਣ ਹੈ, ਉਹਦੇ ਲਈ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਹੁਣੇ ਮਾਨਯੋਗ ਮੁੱਖ ਮੰਤਰੀ ਜੀ ਨੇ, ਸਿੱਖਿਆ ਮੰਤਰੀ ਜੀ ਨੇ ਤੇ ਸਾਡੇ ਬਾਜਵਾ ਸਾਹਿਬ ਜਿਹੜੇ ਮੰਤਰੀ ਜੀ ਸੀ, ਸਾਰਿਆਂ ਨੇ ਵਧਾਈ ਦਿੱਤੀ ਹੈ। ਮੈਂ ਵੀ ਇਸ ਹੁਸ਼ਿਆਰਪੁਰ ਤੋਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਇਸ ਪੰਜਾਬੀ ਦਾ ਜਿਹੜਾ ਹਫ਼ਤਾ ਮਨਾਇਆ ਜਾ ਰਿਹਾ, ਖਾਸ ਕਰਕੇ ਐਜੂਕੇਸ਼ਨ ਡਿਪਾਰਟਮੈਂਟ ਔਰ ਜਿਨ੍ਹਾਂ ਦੀ ਬਦੌਲਤ ਇਹ ਸਾਰਾ ਕੁਛ ਅੱਜ ਕੀਤਾ ਹੋਇਆ ਹੈ। ਮੈਂ ਆਪਣੇ ਜਿੰਨੇ ਵੀ ਹੁਸ਼ਿਆਰਪੁਰ ਦੇ ਸਾਡੇ ਸਟੇਟ ਅਵਾਰਡੀ ਇੱਥੇ ਬੈਠੇ ਨੇ, ਸਾਡੇ DO ਸਾਹਿਬ, ਐਜੂਕੇਸ਼ਨ ਡਿਪਾਰਟਮੈਂਟ, ਟੀਚਰਸ ਜਿਹੜੇ ਆਏ ਸੀ, ਬੱਚੇ ਸਾਡੇ, ਮੈਂ ਇਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ। ਬਹੁਤ ਹੀ ਅੱਛਾ ਇੱਕ ਜਿਹੜਾ ਅਸੀਂ ਸੋਚਦੇ ਹੁੰਦੇ ਸੀ ਕਿ ਸਰਕਾਰੀ ਸਕੂਲ ਵੀ ਜਦੋਂ ਇਹ ਦੂਜੇ ਸਕੂਲ ਨਹੀਂ ਸੀ ਹੁੰਦੇ, ਪਬਲਿਕ ਸਕੂਲ ਜਿਹੜੇ ਜਾਂ ਜਿਹੜੇ ਕਨਵੈਂਟ ਸਕੂਲ ਨਹੀਂ ਸੀ ਹੁੰਦੇ, ਉਦੋਂ ਵੀ ਜੇ ਮੈਂ ਹੁਸ਼ਿਆਰਪੁਰ ਦੀ ਗੱਲ ਕਰਾਂ ਤੇ ਸਰਕਾਰੀ ਸਕੂਲਾਂ 'ਚੋਂ ਪੜ੍ਹ ਕੇ ਸਾਡੇ ਬਹੁਤ ਹੀ ਬੜੇ ਬੜੇ ਅਫਸਰ ਸਾਡੇ ਜਿਹੜੇ ਕਿ ਪੂਰੇ ਇੰਡੀਆ 'ਚ ਬੈਠੇ ਨੇ, ਅੱਜ ਉਹੀ ਦੁਬਾਰਾ ਮੁਕਾਮ ਜਿਹੜਾ ਇਹ ਸਾਡੇ ਐਜੂਕੇਸ਼ਨ ਡਿਪਾਰਟਮੈਂਟ ਨੇ ਕੀਤਾ ਹੈਗਾ ਕਿ 14% ਦੇ ਕਰੀਬ ਜਿਹੜੀ ਨਈ ਐਡਮਿਸ਼ਨ ਪੰਜਾਬ ਦੇ ਅੰਦਰ ਵਧੀ ਹੈ ਸਰਕਾਰੀ ਸਕੂਲਾਂ 'ਚ ਔਰ ਸਮਾਰਟ ਸਕੂਲ ਬਣਾਏ ਗਏ ਆ। 6832 ਟੋਟਲ ਪੰਜਾਬ ਦੇ ਵਿੱਚ ਸਮਾਰਟ ਸਕੂਲ ਬਣਾਏ ਗਏ ਆ। ਤੋਂ 690 ਕਰੋੜ ਰੁਪਇਆ ਜਿਹੜਾ ਪੰਜਾਬ ਗਵਰਨਮੈਂਟ ਨੇ ਖਰਚ ਕੀਤਾ ਤੇ 37 ਕਰੋੜ ਰੁਪਇਆ ਜਿਹੜੀਆਂ ਸੋਸ਼ਲ ਸੁਸਾਇਟੀਜ਼ ਹੈ ਜਾਂ NRI ਹੈ, ਉਹਨਾਂ ਨੇ ਵੀ ਇਹਦੇ 'ਚ ਯੋਗਦਾਨ ਪਾਇਆ ਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਇਹਦੇ ਨਾਲ ਨਾਲ ਸਾਡੇ ਹੁਸ਼ਿਆਰਪੁਰ ਨੂੰ ਜਿਸ ਤਰ੍ਹਾਂ ਵਸ਼ਿਸ਼ਟ ਜੀ ਨੇ ਦੱਸਿਆ ਕਿ ਸਭ ਤੋਂ ਵੱਧ ਜਿਹੜੇ ਹੈ ਇਹ ਟੈਬਲੇਟ ਸਾਡੇ ਹੁਸ਼ਿਆਰਪੁਰ ਨੂੰ ਮਿਲੇ ਆ, ਬੜੀ ਖੁਸ਼ੀ ਦੀ ਗੱਲ ਹੈ। ਸਿੱਖਿਆ ਦਾ ਮੁਖਾਰ ਜਿਹੜਾ ਅਸੀਂ ਐਜੂਕੇਸ਼ਨ ਦੀ ਗੱਲ ਕਰੀਏ ਤੇ ਹੁਸ਼ਿਆਰਪੁਰ ਜ਼ਿਲ੍ਹਾ ਸਦਾ ਅਗਰਣੀ ਰਿਹਾ ਹੈ ਪਹਿਲਾਂ ਤੋਂ ਵੀ ਤੇ ਹੁਣ ਵੀ ਜੋ ਐਜੂਕੇਸ਼ਨ ਡਿਪਾਰਟਮੈਂਟ ਕਰ ਰਿਹਾ ਹੈ, ਉਹ ਦਿਨ ਦੂਰ ਨਹੀਂ ਕਿ ਅਸੀਂ ਇੰਡੀਆ ਦੇ ਅੰਦਰ ਜਿੱਦਾਂ ਪਹਿਲਾਂ ਹੁਸ਼ਿਆਰਪੁਰ ਐਜੂਕੇਸ਼ਨ ਦੇ ਨਾਂ 'ਤੇ ਪਹਿਲੇ ਨੰਬਰ 'ਤੇ ਜਾਣਿਆ ਜਾਂਦਾ ਸੀ, ਹੁਣ ਵੀ ਅਸੀਂ ਇਸੇ ਤਰ੍ਹਾਂ ਜਾਣੇ ਜਾਣਗੇ, ਕਿਉਂਕਿ ਬਹੁਤ ਸਾਡੇ ਬੱਚੇ ਜਿਹੜੇ ਚਾਹੇ UPSC ਦੇ ਐਗਜ਼ਾਮ ਹੋਣ, ਚਾਹੇ ਪੰਜਾਬ ਦੇ ਕੋਈ ਐਗਜ਼ਾਮ ਹੋਣ, ਸਾਡੇ ਬੱਚੇ ਕੰਪੀਟੀਸ਼ਨ 'ਚ ਜਾਂਦੇ ਨੇ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, SMZ News.